ਪੇਸ਼ ਹੋਏ ਸੀਗੇ, ਪਟੀਸ਼ਨ ਆਲਰੇਡੀ ਫਾਈਲ ਕਰਤੀ ਸੀ। ਕੱਲ ਮੈਂਸ਼ਨਿੰਗ ਹੋ ਗਈ ਸੀ ਕਿ ਇਲੈਕਸ਼ਨ ਨੂੰ ਰੱਦ ਕੀਤਾ ਜਾਵੇ, ਟੈਂਪਰਿੰਗ ਹੈ ਔਰ ਵੈਲਿਡ ਅੱਠ ਵੋਟਾਂ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਨੋਟਿਸ ਹੋਇਆ ਐਡਮਿਨਿਸਟ੍ਰੇਸ਼ਨ ਨੂੰ, ਤਿੰਨ ਹਫ਼ਤੇ ਦਾ ਜਵਾਬ ਦਿੱਤਾ।
ਅ, ਕੁਲਦੀਪ ਕੁਮਾਰ ਜਿਹੜੇ ਕਿ ਆਪ ਪਾਰਟੀ ਦੇ ਮੇਅਰਲ ਕੈਂਡੀਡੇਟ ਸੀ, ਉਹਨਾਂ ਨੇ ਕੱਲ ਜਦੋਂ ਇਲੈਕਸ਼ਨ ਦੇ ਵਿੱਚ ਗੜਬੜੀ ਕੀਤੀ ਗਈ ਤੇ ਬੈਲਟ ਪੇਪਰਸ ਦੇ ਉੱਤੇ ਪ੍ਰੀਜ਼ਿਊਮੇਬਲੀ ਪ੍ਰੀਜ਼ਾਈਡਿੰਗ ਅਫਸਰ ਨੇ ਆਪ ਮਾਰਕਿੰਗ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਤੇ ਇੱਕ ਪਟੀਸ਼ਨ ਫਾਈਲ ਕੀਤੀ, ਜਿਹੜੀ ਕਿ ਕੱਲ ਕੋਰਟ ਵਿੱਚ ਮੈਂਸ਼ਨ ਕੀਤੀ ਗਈ ਤੇ ਕੋਰਟ ਨੇ ਉਸ ਪਟੀਸ਼ਨ ਨੂੰ ਅੱਜ ਹੀਅਰਿੰਗ ਦੇ ਉੱਤੇ ਲਗਾਇਆ ਸੀ। ਸਾਡਾ ਉਹਦੇ ਵਿੱਚ ਜਿਹੜਾ ਪ੍ਰੇਅਰ ਦਾ ਐਮਬਿਟ ਹੈ, ਉਹ ਬੇਸਿਕਲੀ ਇਹ ਹੈ ਕਿ ਜਿਹੜੀ ਇਹ ਇਲੀਗਲ, ਫਰਾਡੂਲੈਂਟ ਤੇ ਫੋਰਜਰੀ ਦੇ ਬੇਸ ਦੇ ਉੱਤੇ ਇਲੈਕਸ਼ਨ ਹੈ, ਇਹਨੂੰ ਸੈਟ ਅਸਾਈਡ ਕੀਤਾ ਜਾਏ। ਇਸ ਇਲੈਕਸ਼ਨ ਨੂੰ ਫੇਅਰ ਐਂਡ ਫ੍ਰੀ ਮੈਨਰ ਦੇ ਵਿੱਚ under a retired High Court judge ਜਾਂ ਕਿਸੇ ਕੋਰਟ ਆਬਜ਼ਰਵਰ ਦੇ ਥੱਲੇ ਦੁਬਾਰਾ ਕੰਡਕਟ ਕੀਤਾ ਜਾਏ। ਜਿਹੜਾ ਇਲੈਕਟਿਡ ਮੇਅਰ ਹੈ, ਉਹਨੂੰ ਆਪਣੀਆਂ ਡਿਊਟੀਆਂ ਕਰਨ ਤੋਂ ਰੋਕਿਆ ਜਾਏ ਤੇ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਜਾਏ, ਜਿਹੜੀ ਕਿ ਇਸ ਫਰਾਡ ਤੇ ਫੋਰਜਰੀ ਨੂੰ ਕ੍ਰਿਮੀਨਲ ਕੇਸ ਦੇ ਲਈ ਵੀ ਐਗਜ਼ਾਮਿਨ ਕਰੇ ਤੇ ਪਰਚਾ ਦਰਜ ਕਰੇ। ਤੇ ਅਸੀਂ ਇਹ ਵੀ ਕਿਹਾ ਹੈ ਕਿ ਇਨ ਦਾ ਮੀਨਵਾਈਲ ਇਹ ਜਿਹੜਾ ਸਾਰਾ ਰਿਕਾਰਡ ਹੈ, ਇਹਨੂੰ ਸੀਜ਼ ਕਰਕੇ ਕੋਰਟ ਦੀ ਕਸਟਡੀ 'ਚ ਰੱਖਿਆ ਜਾਏ। ਤਾਂ ਕੋਰਟ ਨੇ ਉਹਨਾਂ ਨੂੰ ਨੋਟਿਸ ਤੇ ਦਿੱਤਾ ਹੈ, ਮਿਸਟਰ ਅਨਿਲ ਮਸੀਹ ਤੇ ਜਿਹੜੇ ਇਲੈਕਟਿਡ ਕਾਉਂਸਲਰ ਨੇ ਮਨੋਜ ਕੁਮਾਰ, ਉਹਨਾਂ ਨੂੰ ਵੀ ਨੋਟਿਸ ਕੀਤਾ ਹੈ ਤੇ ਸ਼ਾਰਟ ਡੇਟ ਦੇ ਕੇ ਤਿੰਨ ਹਫ਼ਤੇ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਆਪਣਾ ਰਿਪਲਾਈ ਫਾਈਲ ਕਰਨ ਦੇ ਵਿੱਚ ਦਿੱਤਾ ਹੈ ਤੇ ਜਿਹੜੀ ਅਸੀਂ ਵੀਡੀਓਗ੍ਰਾਫੀ ਪਲੇਸ ਔਨ ਰਿਕਾਰਡ ਕੀਤੀ ਹੈ ਪਲੱਸ ਦ ਰਿਕਾਰਡ, ਉਹ ਨੈਕਸਟ ਡੇਟ ਦੇ ਉੱਤੇ ਐਗਜ਼ਾਮਿਨ ਕੀਤੀ ਜਾਏਗੀ।
ਦੋ ਸੌ ਛੱਬੀ ਦਾ ਜ਼ਿਕਰ ਬਾਰ-ਬਾਰ ਆ ਰਿਹਾ ਸੀ ਗੁਰਵਿੰਦਰ ਜੀ, ਤੁਸੀਂ ਕਿਹਾ ਕਿ ਕੋਰਟ ਨੂੰ ਤਾਂ ਇੰਟਰਵੀਨ ਕਰਨਾ ਪੈਣਾ, ਜਿੱਦਾਂ ਦੇ ਹਾਲਾਤ ਨੇ, ਵੀਡੀਓ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿੱਦਾਂ ਸਰੇਆਮ ਦਿਖ ਰਿਹਾ, ਐਲੀਗੇਸ਼ਨ ਤੁਹਾਡੇ ਵੱਲੋਂ ਲਾਏ ਗਏ।
ਦੂਸਰੀ ਸਾਈਡ ਦਾ ਇਹ ਕਹਿਣਾ ਸੀ ਕਿ ਵੀ ਰਿਟ ਪਟੀਸ਼ਨ ਮੇਨਟੇਨੇਬਲ ਹੈ ਕਿ ਨਹੀਂ, ਇਹਦੇ ਉੱਤੇ ਅ, ਕੋਈ ਤਵੱਜੋ ਦੇਣੀ ਚਾਹੀਦੀ ਹੈ। ਲੇਕਿਨ ਅਸੀਂ ਕੋਰਟ ਨੂੰ ਦੱਸਿਆ ਹੈ ਕਿ ਵੀ ਕਿਉਂਕਿ ਇਹ ਰਿਟ ਪਟੀਸ਼ਨ ਜਿਹੜੀ ਹੈ, ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਬੇਅਰਰਸ ਨੂੰ ਪਰਟੇਨ ਕਰਦੀ ਹੈ। ਇਹਦੇ ਵਿੱਚ ਕੋਈ ਇਲੈਕਸ਼ਨ ਪਟੀਸ਼ਨ ਪ੍ਰੋਵਾਈਡਡ ਨਹੀਂ ਹੈ, ਨਾ ਐਕਟ ਵਿੱਚ, ਨਾ ਰੈਗੂਲੇਸ਼ਨਸ ਵਿੱਚ, ਨਾ ਰੂਲਸ ਵਿੱਚ। ਇਹਦੇ ਵਿੱਚ ਸਿਰਫ ਰਿਟ ਪਟੀਸ਼ਨ ਅੰਡਰ ਦੋ ਸੌ ਛੱਬੀ ਹੀ ਰੈਮੇਡੀ ਹੈ ਤੇ ਅਸੀਂ ਕਰੈਕਟ ਰੈਮੇਡੀ ਲੈ ਕੇ ਕੋਰਟ 'ਚ ਆਏ ਹਾਂ।
ਸਰ, ਪੂਰੇ ਦਾ ਪੂਰਾ ਡਾਟਾ ਸੀਜ਼ ਕਰਨ ਦੇ ਲਈ ਕਿਹਾ ਗਿਆ, ਉਸ ਨੂੰ ਲੈ ਕੇ ਕੋਰਟ ਨੇ ਕੁਝ ਫਿਲਹਾਲ?
ਉਹਦੇ ਵਿੱਚ ਕੋਰਟ ਨੇ ਕਿਹਾ ਹੈ ਕਿ ਆਲਰੇਡੀ ਇਹ ਰਿਕਾਰਡ ਸੀਜ਼ ਕੀਤਾ ਜਾ ਚੁੱਕਾ ਹੈ ਤੇ ਗਵਰਨਮੈਂਟ ਸਟਰੋਂਗ ਰੂਮ ਦੇ ਵਿੱਚ ਇਹ ਰਿਕਾਰਡ ਪਿਆ ਹੈ, ਤਾਂ ਇਸ ਕਰਕੇ ਨੈਕਸਟ ਡੇਟ ਦੇ ਉੱਤੇ ਇਹਨਾਂ ਨੂੰ ਬੁਲਾਣਾ ਹੈ ਕਿ ਨਹੀਂ ਬੁਲਾਣਾ, ਉਸ ਰਿਕਾਰਡ ਨੂੰ ਸਮਨ ਕਰਨਾ ਹੈ, ਉਹ ਐਗਜ਼ਾਮਿਨ ਕੀਤਾ ਜਾਏਗਾ।
ਵੀਡੀਓਗ੍ਰਾਫੀ ਨੂੰ ਵੀ ਪ੍ਰੋਪਰ ਤਰੀਕੇ ਨਾਲ ਸੀਜ਼ ਰੱਖਿਆ ਜਾਏ।
ਜਿਹੜੀ ਵੀਡੀਓਗ੍ਰਾਫੀ ਹੈ, ਉਹ ਕੋਰਟ ਦੀ ਡਾਇਰੈਕਸ਼ਨ ਦੇ ਥੱਲੇ ਇਹਨਾਂ ਨੇ ਆਪ ਅੰਡਰਟੇਕਿੰਗ ਦੇ ਕੇ ਕੀਤੀ ਹੈ ਤੇ ਉਸ ਵੀਡੀਓਗ੍ਰਾਫੀ ਨੂੰ ਲਾਈਵ ਟੈਲੀਕਾਸਟ ਵੀ ਕੀਤਾ ਗਿਆ ਹੈ ਟੀਵੀ ਦੇ ਵਿੱਚ, ਜਿਹਦੇ ਵਿੱਚ ਕਿ ਇਹ ਪ੍ਰਤੱਖ ਹੈ ਕਿ ਵੀ ਉਹਦੇ ਵਿੱਚ ਫੋਰਜਰੀ ਕੀਤੀ ਗਈ ਹੈ।
ਠੀਕ ਹੈ, thank you.